ਇਹ ਸਾਡਾ ਹੋਟਲ ਹੈ ਜੀ ਆਈਸ ਲੈਂਡ, ਬਿਲਕੁਲ ਪੈਟਰੋਲ ਪੰਪ kaza ਜੀ, ਇੱਕੋ ਹੀ ਪੈਟਰੋਲ ਪੰਪ ਆ ਜਿੱਥੋਂ ਪੈਟਰੋਲ ਰਾਈਡਰ ਲੈ ਕੇ ਜਾਂਦੇ ਆ। kaza ਤੋਂ ਪਿੱਛੋਂ ਜਦੋਂ ਸ਼ਿਮਲੇ ਵੱਲ ਆਉਂਦਾ ਜੇ ਪੈਟਰੋਲ ਪੰਪ ਨਹੀਂ ਕਿਤੇ ਲੱਭਦਾ, ਸਿਰਫ ਲੱਭਦਾ ਵਾ ਮਰਜੀ ਕੀ ਏਰੀਆ ਵਾ ਸ਼ਿਮਲੇ ਵੱਲ ਆਉਂਦੇ ਜੇ ਤੇ ਪੂਹ ਚਾਲੀ ਕਿਲੋਮੀਟਰ ਪਿੱਛੇ kaza ਤੋਂ ਉੱਥੇ ਪੰਪ ਆ, ਉੱਥੋਂ ਤੇਲ ਪਾ ਲਓ, ਨਹੀਂ ਤੇ ਤੁਹਾਨੂੰ ਤੇਲ ਨਹੀਂ ਮਿਲਣਾ, ਫਿਰ ਜਾ ਕੇ ਮਿਲਣਾ ਮਨਾਲੀ। kaza ਬੜਾ ਸੰਘਰਸ਼ ਹੁੰਦਾ ਤੇਲ ਪਾਉਣ ਲੱਗਿਆ। ਤੇ kaza ਦੀ ਨਿੱਕੀ ਜਿਹੀ ਵੀਡੀਓ ਆਪਾਂ ਸੋਚੀ ਵੀ ਬਣਾਈਏ। ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ,
ਤੇ ਸੀਰੀਜ਼ ਸਾਡੀ ਚੱਲ ਰਹੀ ਆ spiti ਰਾਈਡ ਦੋ ਹਜ਼ਾਰ ਚੌਵੀ, ਜਿਹਦੇ ਵਿੱਚ ਆਪਾਂ ਇੱਕ ਯਾਮਾਹਾ, ਇੱਕ ਰਾਇਲ ਐਨਫੀਲਡ, ਇੱਕ ਜਿੱਦੀ ਤੇ ਇੱਕ ਟੀ ਵੀ ਐਸ ਐਨਟੌਰਕ ਲੈ ਕੇ ਆਪਾਂ ਇੱਥੇ ਪਹੁੰਚੇ ਹਾਂ।
spiti ਰਾਈਡ।
ਅੱਜ kaza ਪਹੁੰਚੇ ਹਾਂ ਤੇ ਹੁਣ ਸ਼ਾਮ ਦਾ ਸਮਾਂ ਵਾ। ਸਾਡੇ ਮਨ 'ਚ ਵੀ kaza ਦੇ ਘਰ, ਹੋਮ ਸਟੇ, ਹੋਟਲ ਜੋ ਵੀ ਇੱਥੋਂ ਦਾ ਹੈਗਾ ਵਾ ਰੱਬ ਨੇ ਬਣਾਇਆ ਇਨਫਰਾਸਟਰਕਚਰ ਸਾਰਾ ਵਿਖਾਉਂਦੇ ਹਾਂ। ਤੇ ਇੱਕ ਨਿੱਕੀ ਜਿਹੀ ਵੀਡੀਓ ਅਸੀਂ ਬਣਾਉਣ ਲੱਗੇ ਹਾਂ ਇਹਦੀ, ਤੇ ਇਹ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੇ ਲਾਈਕ ਕਰਿਓ ਜੀ। ਵੀਡੀਓ ਵਿੱਚ ਸਭ ਤੋਂ ਪਹਿਲਾਂ ਪੜਾਅ ਸਾਡਾ ਵੇਖੋ ਆਹ kaza ਦੇ ਬਿਲਕੁਲ ਪੈਟਰੋਲ ਪੰਪ ਦੇ ਨਾਲ ਆ। ਪਹਿਲੀ ਹੋਟਲ ਸ਼ੁਰੂ ਕਰਨੇ ਆ। ਹੋਟਲ ਵੇਖੋ ਆਈਸਲੈਂਡ ਆ, ਇਹਦੇ ਵਿੱਚ ਵੀ ਨੰਬਰ ਤੁਹਾਨੂੰ ਅਸੀਂ ਡਿਸਪਲੇ ਕਰਤੇ ਆ। ਬਹੁਤ ਹੀ ਸ਼ਾਨਦਾਰ ਹੋਟਲ ਹੋਣ ਲੱਗਾ ਵਾ ਤੇ ਵਧੀਆ ਚੀਜ਼ ਆ, ਰੇਟ ਵੀ ਇਹਦਾ ਠੀਕ ਠਾਕ ਆ, ਕੋਈ ਬਹੁਤ ਜ਼ਿਆਦਾ ਵੀ ਨਹੀਂ ਆ, ਓਕੇ ਆ ਤੇ ਵਧੀਆ ਵਾ। ਆਹ ਸਾਡੇ ਮੋਟਰਸਾਈਕਲ ਲੱਗੇ ਆ, ਹੋਰ ਵੀ ਰਾਈਡਰ ਇੱਥੇ ਆਏ ਆ, ਲੱਗੇ ਆ ਉਹਨਾਂ ਦੇ। ਤੇ ਆਹ ਚੀਜ਼ ਵੇਖੋ ਜਿਹੜੀ ਇੱਥੇ ਮੋਨੈਸਟਰੀ ਆ, ਆਪਾਂ ਜ਼ੂਮ ਕਰ ਰਹੇ ਆ। ਆਹ ਵੇਖੋ ਉਹਦੇ ਉੱਤੇ ਫੋਟੋਗ੍ਰਾਫੀ ਚੱਲਣ ਡਈ ਆ, ਬਹੁਤ ਜ਼ਿਆਦਾ ਜ਼ੂਮ ਹੋਇਆ ਵਾ। ਤੇ ਫੋਟੋਗ੍ਰਾਫੀ ਆ ਕਿ ਐਕਟਿੰਗ ਹੋਣ ਡਈ ਆ, ਪਤਾ ਨਹੀਂ ਕੀ ਬਣ ਡਿਆ, ਰੀਲ ਬਣ ਡਈ ਹੋਣੀ ਆ। ਤੇ ਇਹ ਸ਼ੁਰੂ ਹੋ ਗਿਆ, ਇਹ ਲੈਂਡਸਕੇਪ ਆ kaza ਦਾ। ਇਹ ਜਿਹੜੇ ਪਹਾੜ ਆ ਬਹੁਤ ਹੀ ਸੋਹਣੇ ਪਹਾੜ ਆ, ਲੇਹ ਲਦਾਖ ਵਰਗੀ ਆ। ਤੇ ਜਿਉਂ ਜਿਉਂ ਆਪਾਂ ਤੁਰਨੇ ਆ, ਜਿਉਂ ਤੁਹਾਨੂੰ ਵਿਖਾਉਂਦੇ ਆ। ਸਾਡੇ ਨਾਲ ਵੀਰ ਤਰਨਜੀਤ ਸਿੰਘ ਟਾਂਡੇ ਵਾਲੇ ਵੀ ਨਾਲ ਹੀ ਆ, ਉਹ ਵੀ ਆਪਣਾ ਜਿਹੜਾ ਫਨ ਦਾ ਮੁਜ਼ਾਹਰਾ ਕਰਨਗੇ, ਆਪਣਾ ਇੰਸਟਰੂਮੈਂਟ ਉਹਨਾਂ ਨੇ ਵੀ ਲੈ ਲਏ ਆ।
ਇੱਧਰ ਪਹਾੜ ਤੇ ਇੱਧਰ ਪਹਾੜ, ਇੱਧਰ ਦੇ ਪਹਾੜ ਹੋ ਰਿਹਾ, ਉੱਧਰ ਦੇ ਪਹਾੜ ਵੀ ਵਿਖਾ ਦੇ।
ਆਹ ਬੀ ਐਸ ਐਨ ਐਲ ਦਾ ਟਾਵਰ ਆ ਗਿਆ ਬਿਲਕੁਲ ਐਕਸਚੇਂਜ ਦੇ ਨਾਲ।
ਹਾਂ, ਉਹ ਸਾਹਮਣੇ ਪਹਾੜ ਵਿਖਾ ਦੇ।
ਆਹੋ ਆ ਆਹ ਵੇਖੋ ਜੀ, ਆਹ ਮੈਂ ਮਿਸ ਕਰਤਾ ਸੀ। ਐਂ ਜਿੱਦਾਂ ਕਿ ਪੇਂਟਰ ਨੇ ਲਿਆ ਕੇ ਨਾ ਪੇਂਟਿੰਗ ਕਰਤੀ ਹੈ ਚਿੱਟੇ ਰੰਗ ਦੀ, ਬਹੁਤ ਹੀ ਖਾਸ ਤੇ ਕਲਾਸ ਆ ਰੱਬ ਦੀ। ਆਹ ਵੇਖੋ ਦੋਵੇਂ ਮੋਟਰਸਾਈਕਲ ਜਾਵਾ ਰੋਸਟਰ ਤੇ ਮਟਿਓਰ ਇੱਕ ਫਰੇਮ 'ਚ। ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਕਿਹਾ ਸੀ ਗੱਲ ਨਹੀਂ ਬਣੀ। ਹੁਣ ਵੇਖੋ ਕਿਹੜਾ ਮੋਟਰਸਾਈਕਲ ਸੋਹਣਾ ਲੱਗਦਾ ਵਾ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਮੋਟਰਸਾਈਕਲ ਜ਼ਿਆਦਾ ਪਸੰਦ ਲੱਗਾ। ਬੈਕ ਅਪੀਅਰੈਂਸ ਇਹਨਾਂ ਦੀ ਇੱਦਾਂ ਦੀ ਆ।
ਆਹ ਜੇ ਆਪਾਂ ਪਾਰਟ ਵੇਖੀਏ ਇਹਦਾ, ਆਹ ਵਾ ਤੇ ਇਹਦਾ ਇੱਦਾਂ ਵਾ। ਆਪਾਂ ਗੱਲ ਕੀਤੀ ਸੀ, ਆਹ ਰੁੱਖ ਹੁੰਦੇ ਆ ਇੱਥੇ ਲਦਾਖ ਵੀ ਇਹ ਬੜੇ ਆ ਤੇ ਇੱਥੇ ਵੀ ਇਹ ਬੜੇ ਆ। ਇਹ ਕਿਹੜਾ ਵਾ? ਆਹ ਹੁੰਦਾ ਵਾ ਤਾਂ। ਆਹ ਵੇਖੋ ਪੰਪ ਦਾ ਹਾਲ। ਆਹ ਪੰਪ ਤੇ ਆਹ ਸਾਡਾ ਹੋਟਲ। ਪੰਪ 'ਚ ਲਾਈਨ ਲੱਗੀ ਹੁੰਦੀ ਆ, ਜਿੱਦਾਂ ਗੈਸ ਦੀ ਲਾਈਨ ਲੱਗਦੀ ਹੁੰਦੀ ਪਹਿਲਾਂ ਉੱਦਾਂ।
ਉਹ ਆਓ ਮੋਟਰਸਾਈਕਲ, ਮੋਟਰਸਾਈਕਲ ਲੈਣ ਲੱਗੀ ਹੈ। ਉਹ ਮੋਟਰਸਾਈਕਲ ਦਿਖਾਓ, ਉਹ ਮੋਟਰਸਾਈਕਲ ਦਿਖਾਓ।
ਹੈਂ, ਇੰਟਰਸੈਪਟਰ। ਆਹ ਵੇਖੋ ਮੋਟਰਸਾਈਕਲ ਦੀ ਵੀ ਲਾਈਨ ਲੱਗਦੀ ਜੇ ਪੂਰੀ ਇੱਥੇ। ਜਾਵਾ ਬਤਾਲੀ ਇੱਦਾਂ ਬਾਈਕਰ ਆਉਂਦੇ ਜੇ, ਇੱਦਾਂ ਲਾਈਨ ਲੰਮੀ ਲੱਗ ਜਾਂਦੀ ਹੈ ਜੀ। ਤੇਲ ਭਰ ਕੇ ਤੇ ਗਾਂਹ ਫਿਰ ਤੇਲ ਮਿਲਦਾ ਜਾ ਕੇ ਮਨਾਲੀ, ਰਾਹ 'ਚ ਬਲੈਕ ਮਿਲ ਜੇ ਤੇ ਮਿਲ ਜੇ। ਇਹ ਲੁਧਿਆਣੇ ਦਾ ਨੰਬਰ ਆ। ਤੇ ਪੈਟਰੋਲ ਪੰਪ ਤੋਂ ਸਾਡਾ ਜਿਹੜਾ ਹੋਟਲ ਆ ਉਹ ਇੱਦਾਂ ਦਿਖਦਾ ਵਾ ਜੀ। ਇੱਥੋਂ ਹੀ ਮਾਸਟਰ ਇੰਦਰ ਜੀ ਨੇ ਇਹਨਾਂ ਦੇ ਨੰਬਰ ਸਕੈਨ ਕੀਤੇ ਸੀ, ਇੱਥੋਂ ਨੰਬਰ ਵੇਖ ਕੇ ਤੇ ਫੋਨ ਕੀਤਾ ਤੇ ਸਾਨੂੰ ਮਿਲ ਗਿਆ। ਵੇਖੋ ਬਾਈਕਰਾਂ ਦਾ ਸੰਘਰਸ਼ ਵੇਖੋ, ਪਰ ਲੰਘ ਜਾਂਦੇ ਆ ਬਾਈਕਰ, ਕਾਰਾਂ ਅੜ ਜਾਂਦੀਆਂ, ਬਾਈਕਰ ਲੰਘ ਜਾਂਦੇ ਆ।
ਅੱਠ ਸਤੂ
ਆਹ ਵਿਖਾਉਂਦੇ ਆ, ਇਹ ਉਹਨਾਂ ਦੇ ਸਿੰਬਲ ਆ। ਆਹ ਵੇਖੋ ਬਾਜ਼ਾਰ ਦੇ ਵਿੱਚ ਬੁੱਧ ਧਰਮ ਦੇ ਜਿਹੜੇ ਆ ਨਾ ਸਿੰਬਲ ਛੋਟੇ ਛੋਟੇ ਲੱਗੇ ਆ, ਉਹਨਾਂ ਦੇ ਗੁਰਮੰਤਰ ਜਿਹੜੇ ਘੁਮਾਉਂਦੇ ਆ, ਘੁਮਾ ਵੀ ਰਹੇ ਆ, ਇੱਦਾਂ ਕਰਕੇ ਘੁਮਾਉਂਦੇ ਆ ਤੇ ਰੱਬ ਦਾ ਨਾਂ ਲੈਂਦੇ ਆ। ਹੋਟਲ, ਰੈਸਟੋਰੈਂਟ, ਉਹਨਾਂ ਦੇ ਨੰਬਰ ਨਾਲ ਹੀ ਅਸੀਂ ਕਵਰ ਕਰਦੇ ਜਾਣਾ ਵਾ। ਸਾਡੇ ਸਿਮਰਨ ਵੀਰ ਵੀ ਆ। ਸਿਮਰਨ ਜੀ, ਆਪਣੀ I D ਬੋਲੋ ਇੰਸਟਾਗ੍ਰਾਮ ਜਿੱਥੇ ਕੰਟੈਂਟ ਕ੍ਰੀਏਟ ਕਰਦੇ ਜੀ।
ਮੇਰਾ ਸਿਮਾ ਨੌਂ ਚਾਰ ਦੋ ਚਾਰ।
ਉੱਥੇ ਵੇਖਿਓ ਇਹਨਾਂ ਨੇ ਜਿਹੜਾ ਇੱਕ ਜ਼ਬਰਦਸਤ ਸੀਨ ਆ ਰਸਤੇ 'ਚ ਆਉਂਦਾ ਪਹਾੜਾਂ ਦਾ, ਇਹਨਾਂ ਨੇ ਕ੍ਰੀਏਟ ਕੀਤਾ ਵਾ ਬੜਾ ਸ਼ਾਨਦਾਰ। ਉਹ ਯੂਨੀਵਰਸਲ ਵੀਡੀਓ ਆ ਵੇਖਣ ਵਾਸਤੇ ਵੀ kaza spiti ਕੀ ਆ।
ਹਾਂਜੀ।
ਬਹੁਤ ਵਧੀਆ, ਬਹੁਤ ਹੀ ਖੂਬਸੂਰਤ ਲੋਕੇਸ਼ਨ ਤੇ ਆ ਹੋਟਲ ਹੈ ਜੀ। ਹੋਰ ਲਓ ਹੋਮ ਸਟੇ ਨੰਬਰ ਲਓ, ਜਿੰਨੇ ਮਰਜ਼ੀ ਨੰਬਰ ਲਓ kaza ਦੇ ਹੋਮ ਸਟੇ ਨੰਬਰ। ਅੱਜ ਮੈਂ ਧਾਰਿਆ ਵੀ ਅੱਜ kaza ਨੂੰ ਚੰਗੀ ਤਰ੍ਹਾਂ ਕਰਨਾ। ਨੰਬਰ ਵੇਖੋ ਹੋਟਲ ਦੇ।
ਬੰਦੇ ਜਾ ਰਹੇ ਆ, ਸਾਡੇ ਜਾਣਕਾਰ ਬਣ ਗਏ ਸਾਡੇ,
ਹੂੰ।
ਘੁੰਮਣ ਫਿਰਨ ਜਾ ਰਹੇ ਆ। ਆਹ ਵੇਖੋ, ਆਹ ਟਾਈਲਾਂ ਮੈਨੂਫੈਕਚਰ ਕਰਨ ਦੇ ਜਿਹਨਾਂ ਦੇ ਆ ਲਾਉਂਦੇ ਆ ਨਾ, ਹੋਟਲ ਬਣਦੇ ਆ ਉਹਨਾਂ ਦੇ। ਸ਼ਾਨ ਆ ਨਾ ਇੱਕ ਆਪਣੇ ਆਪਣਾ ਝੰਡਿਆਂ ਦੇ ਤੇ ਨਾਲ ਹਾਜ਼ਰ ਬਣੇ ਆ। ਜ਼ੂਮ ਕਰਨਾ ਮੈਂ, ਇਹ ਮੈਂ ਆਪਣੇ ਹੋਟਲ ਚੋਂ ਵੀ ਸ਼ਾਰਟ ਵੀਡੀਓ ਜ਼ੂਮ ਕੀਤਾ ਸੀ। ਇਹ ਨਿਸ਼ਾਨ ਜਿੱਥੇ ਆਪਾਂ ਹਿੱਕਮ ਗਏ ਹਾਂ ਪੰਦਰਾਂ ਕਿਲੋਮੀਟਰ ਹਾਈਟ ਤੇ, ਇੱਧਰ ਆ, ਇੱਧਰ ਤਾਂ ਹਾਈਟ ਤੇ, ਉੱਥੋਂ ਵੀ ਇਹ ਲੱਭਦੇ ਸੀ।
ਉਹਨੂੰ ਜ਼ੂਮ ਕਰੀ ਜਰਾ, ਪੱਥਰ ਹੈ ਕੀ ਹੈ?
ਆਵੇ ਉਹ ਫੇਰ ਜ਼ੂਮ ਕਰਨੇ ਆ। ਇਹ ਲਿਖਿਆ ਵਾ ਥੱਲੇ ਕੀ ਆ?
ਨਹੀਂ ਹੈ ਕੀ ਹੈ, ਥੱਲੇ ਕੀ ਹੈ?
ਹੈਂ,
ਪੱਥਰ ਹੈ, ਪੱਥਰ ਹੈ।
ਇੱਕ ਹੋਰ ਹੋਟਲ ਲਓ, ਨਾਲ ਹੀ ਨੰਬਰ ਵੀ। ਕਿਤੇ ਕਿਤੇ ਇਦਾਂ ਦੇ ਸਿੰਬਲ ਲਾਏ ਹੁੰਦੇ ਆ, ਆਹ ਤੇ ਆਮ ਲਾਏ ਹੁੰਦੇ ਆ, ਆਹ ਇਦਾਂ ਵੀ ਪੱਥਰ ਲਾ ਕੇ ਇੱਕ ਲੱਕੜ ਤੇ ਉਹਦੇ ਉੱਤੇ ਕੁਝ ਆਪਣਾ ਧਾਰਮਿਕ ਚਿੰਨ੍ਹ ਲੱਗਾ ਹੁੰਦਾ। ਇੱਦਾਂ ਦੀ ਕੰਧਾਂ ਵੀ ਚੱਲਦੀਆਂ, ਇੱਦਾਂ ਦੀ ਕੰਧਾਂ ਤੇ ਆਮ ਚੱਲਦੀਆਂ ਨਾ ਬੈਲੈਂਸਿੰਗ। ਇਹ ਰੈਗੂਲਰ ਪੱਥਰਾਂ ਨੂੰ ਰੈਗੂਲਰ ਤਰੀਕੇ ਨਾਲ ਬੈਲੈਂਸ ਕਰ ਦਿੰਦੇ ਆ। ਇੱਦਾਂ ਦੀਆਂ ਦੁਕਾਨਾਂ ਤੁਹਾਨੂੰ ਲੱਭਦੀਆਂ ਵਾ। ਇਹਦੇ ਤੇ ਕੱਪੜੇ ਦੇ ਇਹਨਾਂ ਦੇ ਸਿੰਬਲ ਉੱਤੇ ਲੱਗੇ ਹੁੰਦੇ ਆ। ਆਹ ਰੁਮਾਲਾਂ ਤੇ ਇਹਨਾਂ ਦੇ ਸਿੰਬਲ ਹੋਣਗੇ ਬੁੱਧ ਤੇ।
ਹਾਂ, ਨਹੀਂ ਦੂਜਾ ਹੀ ਆ।
ਅੱਛਾ, ਸਿੰਪਲ ਉੱਦਾਂ ਡਿਜ਼ਾਈਨ ਹੀ ਆ। ਮਫਰਲ ਆ, ਟੋਪੀਆਂ ਠੰਡ ਵਾਲੀਆਂ ਜਿਹੜੀਆਂ, ਇਹੋ ਜਿਹੀਆਂ ਚੀਜ਼ਾਂ ਇਹਨਾਂ ਦੁਕਾਨਾਂ ਤੇ ਮਿਲਦੀਆਂ ਨੇ ਆਮ। ਆਹ ਟੋਪੀਆਂ ਜਿਹੜੀਆਂ ਆਮ ਪਾਉਂਦੇ ਹੁੰਦੇ ਆ ਠੰਡ 'ਚ ਬੰਦੇ।
ਇੱਥੇ ਦਰਜੀ ਵੀ ਹੁੰਦਾ, ਦਰਜੀ ਵੀ, ਦਰਜੀ ਕੱਪੜੇ ਸੀਂਦਾ ਵਾ ਜੀ।
ਇੱਥੇ ਵੀ ਦਰਜੀ ਕੱਪੜੇ ਸੀਂਦਾ ਵਾ।
ਆਹੋ, ਇੱਥੇ ਵੀ ਦਰਜੀ ਕੱਪੜੇ ਸੀਂਦਾ।
ਵੇਖ ਲਓ।
ਆਹ ਕੀ ਆਹ ਕੀ ਚੀਜ਼ ਆ? ਹੈਂ, ਕੈਫੇ? ਚਲੋ ਕੈਫੇ ਇਹ ਸਾਡੇ ਨਾਲ ਮੈਚ ਨਹੀਂ ਕਰਦਾ। ਬਾਕੀ ਰੈਸਟ ਆਫ ਨਾ। ਆਹ ਕੰਧ ਵੇਖੋ, ਹੈਰੀਟੇਜ ਕੰਧ, ਇਹ ਹੈਰੀਟੇਜ ਕੰਧ ਹੈ ਜੀ।
ਉੱਪਰ ਪਲਾਸਟਰ ਕੀਤਾ।
ਕੁਝ ਯਾਦਾਂ ਜਾਣ ਬੁੱਝ ਕੇ ਨਾ ਰੱਖੀਆਂ ਵਾ।
ਉਹ ਵਧੀਆ ਗੱਲ ਰੱਖਦੇ ਭਰਾਵਾ।
ਹੂੰ ਹੁਣ ਬੇਸ਼ੱਕ ਥੋੜ੍ਹਾ ਥੋੜ੍ਹਾ ਨਵੀਨੀਕਰਨ ਵੀ ਹੋ ਗਿਆ ਵਾ। ਤੇ
ਇੱਥੇ ਵੀ ਵੇਖ ਲੈ, ਬਰਤਨ ਸਟੋਰ ਹੈਗਾ, ਉੱਥੇ ਵੀ ਭਾਂਡੇ ਮਿਲਦੇ।
ਬਰਤਨ ਸਟੋਰ kaza ਦਾ, ਇੱਥੇ ਭਾਂਡੇ ਹੁੰਦੇ ਆ ਜੀ। ਪਤੰਜਲੀ ਦਾ ਸਟੋਰ ਵੀ ਹੈਗਾ ਜਿੱਥੇ।
ਮੈਡੀਕਲ ਸਟੋਰ ਹੈ ਕਿਤੇ।
ਹੂੰ ਲੱਕੜ ਦਾ ਕੰਮ, ਨਾਲ ਹੀ ਸਮੈਲ ਲੱਗੀ ਹੈ ਪਿਆਰ ਦੀ। ਉਹ ਜਾਵਾ ਲੱਗਾ ਜੀ ਬਤਾਲੀ।
ਜਾਵਾ ਫੋਰਟੀ ਟੂ।
ਤੇਰਾ ਤੇਰਾ ਮਨ ਹੁੰਦਾ ਬਤਾਲੀ ਹੈ ਨਾ?
ਨਾ।
ਹੈਂ, ਰੋਸਟਰ ਹੀ ਆ ਪਰ ਲਾਲ।
ਨਾ।
ਹੈਂਡਲੂਮ ਆਹ ਤੁਹਾਨੂੰ ਅੱਗੇ ਵਿਖਾਲਤਾ, ਇਦਾਂ ਦੇ ਇੱਥੇ ਦੁਕਾਨਾਂ ਹੁੰਦੀਆਂ ਵਾ। ਪੂਨਮ ਢਾਬਾ, ਦੁਰਗਾ ਸਵੀਟ ਸ਼ਾਪ ਤੇ ਵੈਸ਼ਨੂੰ ਢਾਬਾ।
ਲੋਕੀ ਇੱਥੇ ਬਿਮਾਰ ਨਹੀਂ ਹੁੰਦੇ? ਨਹੀਂ, ਇੱਥੇ ਢਾਬੇ 'ਚ ਦਵਾਈ ਤੇ ਨਹੀਂ ਮਿਲਦੀ?
ਹੈਂ, ਕੈਫੇ ਜੁਮਸਾ, ਕੈਫੇ ਜੁਮਸਾ।
ਨਹੀਂ, ਲੋਕੀ ਇੱਥੇ ਬਿਮਾਰ ਨਹੀਂ ਹੁੰਦੇ ਕਿ ਢਾਬੇ 'ਚ?
kaza ਦੀ ਸਬਜ਼ੀ, ਸਿੰਘ ਸਿੰਘੇ ਫੂਡ ਕਾਰਨਰ। ਆਹ ਦੁਕਾਨ ਆ, ਇੱਥੋਂ ਹੈੱਡਫੋਨ ਪੁੱਛਣੇ ਭਲਾ ਸਾਨੂੰ ਮਿਲਦੇ ਆ। ਵਾਲੇ ਬੈਂਗਣ ਜੀ, ਝੁਰੜੀਆਂ ਵਾਲੇ, ਬਾਕੀ ਸਬਜ਼ੀਆਂ ਸਾਰੀਆਂ ਸਾਡੇ ਨਾਲ ਮੈਚ ਕਰਦੀਆਂ। ਇਧਰ ਗਰਮ ਕੱਪੜੇ ਮਿਲ ਰਹੇ ਨੇ, cafe and restaurant.
ਓਏ, boot.
R K boot ਆ ਸਾਡੇ ਕਹਾਣੀ ਵਾਲੇ ਬੂਟ ਜਿਹੜੇ ਅਸੀਂ ਬਹੁਤ ਸ਼ੌਂਕ ਨਾਲ ਲਏ ਸੀ।
ਫੌਜੀ ਸਾਹਿਬ ਨੂੰ ਪੁੱਛ ਲਈਏ, ਲੈ ਲੈ ਲਈਏ।
ਆਹੋ, ਆਹ ਸਾਰੇ ਹੋਮ ਸਟੇ ਨੇ। ਆਹ ਆਹ ਦੁਕਾਨ ਤੇ ਬੜੀ ਭੀੜ ਪਈ ਆ।
ਮਨ ਭਾਉਂਦੀ ਦੁਕਾਨ।
ਆਰਟ ਐਂਡ ਕਰਾਫਟ ਦੁਕਾਨ ਵੇਖਣੀ ਥੋੜ੍ਹੀ, ਉੱਦਾਂ ਹੀ ਮਾੜਾ ਸਕ ਵੇਖ ਲੈਂਦੇ ਆ ਵੀ ਕੀ ਕੁਝ ਆ ਇੱਥੋਂ ਮਿਲਦਾ।
ਇੱਦਾਂ ਮੰਤਰ ਨੇ। ਬਾਈਸਾਈਕਲ ਦੀ ਸਰਵਿਸ ਕਰਾਉਣੀ ਹੈ ਤੇ ਇੱਥੇ ਕਰਾਓ। ਬੈਗ ਲੈਣਾ ਹੀ, ਬੈਗ ਬੈਗ ਲੈਣਾ ਹੀ? ਆਓ, ਆ ਜਾਓ, ਆ ਜਾਓ, ਚਲੋ। ਦਸਤਾਨੇ ਲੈਣੇ? ਦਸਤਾਨੇ ਦਸਤਾਨੇ ਲੈਣੇ ਆ? ਦਸਤਾਨੇ ਇੰਦਰ ਜੀ ਲੈ ਕੇ ਨਹੀਂ ਆਇਆ ਮੈਂ। ਦਸਤਾਨੇ ਵੇਖ ਲਾ। ਆ ਵਾਟਰਪ੍ਰੂਫ ਹੀ ਉਹ, ਇਹ ਵਾਟਰਪ੍ਰੂਫ ਹੈ।
हाँ जी, हाँ जी, पानी थोड़ी आएगा इसमें।
ਹਾਂ, ਵਧੀਆ ਨਹੀਂ ਆ।
हाँ, पानी में भी हाथ लगाओ, बर्फ में हाथ लगाओ, कुछ नहीं होगा।
ਹੈ ਤਰਨ ਜੀ, ਵਾਟਰਪ੍ਰੂਫ। ਹੋਰ ਇੱਥੇ ਕੱਪੜੇ ਨੇ ਜੀ ਕਾਜੇ ਦੇ। ਜੇ ਤੁਸੀਂ ਕਾਜੇ ਕੋਈ ਟੂਰ ਟਰੈਵਲ ਕੰਪਨੀਆਂ ਸੰਪਰਕ ਕਰਨਾ ਚਾਹੁੰਦੇ ਜਿਹਦੇ ਆ ਸ਼ੇਰ ਸਿੰਘ ਕੰਟਰੈਕਟਰ, ਉਹਦਾ ਵੀ ਨੰਬਰ ਇਹਦੇ ਉੱਤੇ ਹੈਗਾ ਜੀ। ਘੁੰਮੋ। ਤੁਹਾਨੂੰ ਬਾਈਕ ਰੈਂਟ ਚਾਹੀਦੀ ਆ, ਉਹਦਾ ਵੀ ਨੰਬਰ ਹੈਗਾ ਜੀ। ਬੁਲਟ ਚਾਹੀਦਾ, ਪੰਜ ਸੌ ਸੀ ਸੀ ਸਕੂਟਰੀ ਚਾਹੀਦੀ ਹੈ, ਕੁਝ ਵੀ ਚਾਹੀਦਾ, ਤੁਸੀਂ ਆਹ ਨੰਬਰ 'ਤੇ ਸੰਪਰਕ ਕਰ ਸਕਦੇ ਜੀ। ਹਿੱਕਮ 'ਤੇ ਨਾ ਸੱਤਰ ਸੱਤਰ ਰੁਪਏ ਦਾ ਵਾ, ਇੱਥੇ ਲਓਗੇ ਤਾਂ ਪੰਜਾਹ ਰੁਪਏ ਦਾ ਵਾ। ਇੱਕ ਅੱਧਾ ਹੋਰ ਵੇਖ ਲੈਂਦੇ ਹਾਂ। ਹੋਰ ਇੱਥੋਂ ਮਿਲ ਜਾਂਦੇ ਨੇ ਬੈਗ ਤੁਹਾਨੂੰ ਮਿਲ ਜਾਣਗੇ, ਛੱਲੇ ਮਿਲ ਜਾਣਗੇ ਤੁਹਾਨੂੰ, ਇਹੋ ਜਿਹੀ ਚੀਜ਼ਾਂ ਮਿਲ ਜਾਣਗੀਆਂ। ਹੋਰ ਬਾਜ਼ਾਰ ਦੇ ਅੱਗੇ ਵੱਧਦੇ ਹਾਂ ਤੇ ਇੱਥੇ ਵੀ ਇੱਕ ਆ ਵੇਖੋ ਲੱਗਾ ਵਾ, ਯਾਤਰੀ ਘੁਮਾਉਂਦੇ ਆ ਸ਼ੌਂਕ ਨਾਲ, ਤੇ ਜਿਹੜੇ ਬੁੱਧ ਧਰਮ ਦੇ ਘੁਮਾਉਂਦੇ ਆ ਆਪਣੀ ਸਪਿਰਚੁਅਲ ਆ ਜੋ ਹੁੰਦੀ ਆ ਉਹਨਾਂ ਦੀ ਵੈਲਿਊ ਉਹਦੇ ਮੁਤਾਬਕ। ਕਿੱਥੇ ਗਏ? ਮੈਨੂੰ ਉਮੀਦ ਨਹੀਂ ਵੀ ਬਾਜ਼ਾਰ ਇੰਨਾ ਹੋਣਾ ਵਾ ਵੱਡਾ ਹੋਊਗਾ, ਹੈਗਾ ਵੱਡਾ ਹੀ ਆ। ਮੈਂ ਸੋਚਿਆ ਨਹੀਂ ਵੀ ਇੰਨਾ ਬਾਜ਼ਾਰ ਹੋਣਾ ਵਾ, ਹਨਾ।
ਬਾਜ਼ਾਰ ਬਹੁਤ ਵੱਡਾ ਪੂਰਾ ਉੱਦਾਂ ਬਾਜ਼ਾਰ ਬਹੁਤ ਤਰ੍ਹਾਂ ਦਾ ਨਹੀਂ ਹੈਗਾ।
ਤੁਹਾਨੂੰ ਲੇਹ ਦਾ ਬਾਜ਼ਾਰ ਲੱਭ ਦਿਖਦਾ ਵਾ ਨਾ, ਇਹ ਬਾਜ਼ਾਰ ਚਲੋ ਵੱਡਾ ਰੋਡ ਨਹੀਂ ਦਿਖਦਾ, ਪਰ ਵਿੱਚੋਂ ਵਿੱਚ ਕਿੰਨਾ ਹੀ ਆ, ਵਿੱਚ ਵਿੱਚ ਕਿੰਨਾ ਹੀ ਆ, ਇਹ ਗੱਲ ਹੈਗੀ ਆ।
ਹਾਂ ਹਾਂ, ਪਰ ਇਹ ਹੈ ਬਹੁਤ ਲੰਬਾ ਬਾਜ਼ਾਰ।
ਰਾਈਡਰ ਅਜੇ ਵੀ ਆਈ ਜਾ ਰਹੇ ਨੇ। ਰਾਈਡਰਾਂ ਦਾ ਜਮਾਵੜਾ ਵਾਹਵਾ ਹੀ ਆ ਇੱਥੇ, ਲੇਹ ਵਾਂਗੂ ਹੀ ਆ, ਲੇਹ ਵਾਂਗੂ ਹੀ ਆ। ਸ਼ਿਮਲੇ ਚਲ ਜਾਓ ਉੱਥੇ ਰਾਈਡਰ, ਮਨਾਲੀ ਚਲ ਜਾਓ ਉੱਥੇ ਰਾਈਡਰ, ਹਿਮਾਲਿਅਨ ਨੂੰ ਚੰਗੀ ਪਦਵੀ ਹਾਸਲ ਆ ਆਫ ਰੋਡਾਂ ਦੀ।
ਜ਼ਿਆਦਾ ਹਿਮਾਲਿਅਨ ਚੱਲਦਾ ਨਾ ਪਹਾੜਾਂ 'ਚ।
ਹੂੰ ਇਹਦਾ ਭਾਜੀ ਅਗਲਾ ਪਹੀਆ ਜਿਹੜਾ ਵਾ ਇੱਕੀ। ਸਾਡੇ ਪੰਜਾਬ ਦੇ ਬਹੁਤ ਸਾਰੇ ਇੱਥੇ ਯਾਤਰੀ ਆਉਂਦੇ ਆ। ਉੱਦਾਂ ਪੰਜਾਬ ਦੀ ਪਰਸੈਂਟੇਜ ਵੇਖੀਏ ਦੋ ਢਾਈ ਪਰਸੈਂਟ ਕਹਿੰਦੇ ਆ ਇੰਡੀਆ 'ਚ, ਤੇ ਜੇ ਅਸੀਂ ਘੁੰਮਣ ਦੇ ਹਿਸਾਬ ਨਾਲ ਵੇਖੀਏ ਤਾਂ ਅੱਸੀ ਪਚਾਸੀ ਪਰਸੈਂਟ ਪੰਜਾਬੀ ਦਿਖਦੇ ਆ ਸਾਨੂੰ ਸਾਰਿਆਂ ਬਾਜ਼ਾਰਾਂ ਵਿੱਚ। ਚਲੋ ਚੰਗੀ ਗੱਲ ਹੈ, ਮਿਲ ਮਿਲ ਵੰਡ ਕੇ ਰਹਿਣਾ ਚਾਹੀਦਾ ਵਾ। ਡੋਰਜੀ ਸਟੋਰ ਕਹਿੰਦਾ, ਡੋਰਜੀ ਸਟੋਰ, ਚੀਜ਼ਾਂ ਚੂਜ਼ਾਂ ਇਕਵਿਪਮੈਂਟਸ ਜਿਹੜੀਆਂ ਹੁੰਦੀਆਂ ਉਹੀ ਆਪਦੀਆਂ।
ਰੋਡ ਦੀ
ਇੱਧਰ ਹੀ ਆ, ਅਸੀਂ ਤਾਂ ਲੱਭੀ ਜਾਣ ਡੇ ਆ। ਚਲੋ, ਆਹ ਟ੍ਰੈਡੀਸ਼ਨਲ ਸਟੋਰ, ਜਿੱਦਾਂ ਧਰਮਸ਼ਾਲਾ ਚੀਜ਼ਾਂ ਮਿਲਦੀਆਂ ਵਾ, ਪਿੱਤਲ ਦੀਆਂ ਚੀਜ਼ਾਂ। ਸਪਿੱਟੀ ਵੀਅਰਸ, ਆ ਵੀ ਉਹੀ ਦੁਕਾਨ ਆ।
ਕੱਟ ਲਿਆਉਣਾ ਸੀ, ਇਹਦੀ ਕਲਮ ਹੀ ਕੱਟ ਲੈਂਦੇ ਤੇ ਮੈਂ ਕੱਟ ਲਿਆਉਣਾ ਸੀ, ਇਹਦੀ ਕਲਮ ਹੀ ਕੱਟ ਲੈਂਦੇ। ਆਹ ਤੇ ਮੈਂ ਕੱਢ ਲਿਆਂਦੀ ਸੀ, ਢੋਲ ਕੱਢ
ਹੁਣ ਆਪਾਂ ਐਂਟਰ ਹੋਣ ਲੱਗੇ ਆ ਸਪਿੱਟੀ ਵੀਅਰ। ਇੱਥੇ ਵੀ ਕੁਝ ਚੀਜ਼ਾਂ ਚੂਜ਼ਾਂ ਹੈਗੀਆਂ ਨੇ। ਲੈਮਰ ਸਪਿੱਟੀ ਵੀਅਰ, ਇੱਥੇ ਵੇਖਦੇ ਹਾਂ ਕੀ ਕੁਝ ਇੱਥੋਂ ਮਿਲਦਾ ਆ। ਵੱਡੀਆਂ ਵੱਡੀਆਂ ਥਰਮਸਾਂ ਜਿਹੜੀਆਂ ਪਾਣੀ ਚਾਹ ਨੂੰ ਠੰਡਾ ਗਰਮ ਕਰਦੀਆਂ ਵਾ। ਕੱਪੜੇ, ਬੈਗ, ਇਹ ਵਧੀਆ ਚੀਜ਼ ਆ।
ਉਹ ਛੇ ਪੰਜ ਪੈ ਗਏ।
ਬਾਹਰੋਂ ਇੱਦਾਂ, ਅੰਦਰੋਂ ਇੱਦਾਂ।
ਮੈਂ ਸਿਮਰਨ ਨਹੀਂ ਆ ਕੇ ਛੇ ਪੰਜ ਪੈ ਗਏ ਕਿ ਇੱਥੇ ਤੇ
ਇਹ ਮਹਿੰਗੀ ਆ। ਜਿਹੜਾ ਇੱਥੇ ਵੇਖਣ ਡੇ ਬਹੁਤ ਜਿਹਾ ਇੱਥੇ ਵੀ ਹੈਗਾ ਵਾ।
ਇੱਥੇ ਮੈਂ ਕਿਹਾ ਇੱਥੇ ਆ ਕੇ ਕਨਫਿਊਜ਼ਨ ਹੋ ਗਈ।
ਨਹੀਂ।
ਬਾਜ਼ਾਰ ਹੀ ਬਾਜ਼ਾਰ ਹੈ।
ਆਹੋ, ਬਾਜ਼ਾਰ ਤਗੜਾ ਵਾ, ਸਿਰਫ ਚੌੜਾ ਰੋਡ ਹੀ ਨਹੀਂ ਹੈਗਾ ਉਹ ਜਦੋਂ ਜਿਹਨੂੰ ਕਹਿੰਦੇ ਆ। ਨਹੀਂ ਕੋਈ ਗੱਲ ਉਹ ਲੈਣਾ। ਚੱਲੇ ਚੱਲੇ ਜੇ, ਚਲੋ ਅਸੀਂ ਮਾਰ ਉਹਨੇ ਕਿਹੜਾ ਫਿਰ।
ਵੇਖ ਆਈਏ ਕਿੱਥੇ ਤੱਕ ਹੈ।
ਆਹ ਵੀ ਇੱਕ ਦੁਕਾਨ ਆ ਜੀ, ਉਹਨਾਂ ਦੀਆਂ ਸਮਾਨ, ਹੌਜ਼ਰੀ ਸਮਾਨ।
ਉਹ ਮੰਦਰ ਮੰਦਰ ਆ ਗਿਆ।
ਹੈਂ?
ਮੰਦਰ।
ਆਹੋ, ਮਾਸਟਰ ਦਾ।
ਹਾਂ।
ਜਿਹੜੇ ਸ਼ੌਕੀਨ ਆ ਉਹਨਾਂ ਵਾਸਤੇ ਵੀ ਇਹਦੇ ਖਾਸ ਪ੍ਰਬੰਧ ਨੇ।
ਕੀ ਹੋ ਗਿਆ ਹਿਮਾ?
ਹੋ ਗਈ ਸਮਾਪਤੀ ਬਾਜ਼ਾਰ ਦੀ, ਟੇਲ ਐਂਡ ਆ ਗਈ ਹਾਂ, ਟੇਲ ਐਂਡ ਹੋ ਗਿਆ, ਸਮਾਪਤੀ ਆ।
ਦੁਕਾਨ ਮਾਰੋ ਮਾੜਾ ਜਿਹਾ। ਇੱਧਰ ਗਰੀਬਾਂ ਦੀਆਂ ਦੁਕਾਨਾਂ।
ਇਹ ਹੁਣ ਟੇਲ ਐਂਡ ਆ ਗਿਆ ਜੀ, ਇੱਥੋਂ ਕੰਮ ਸਮਾਪਤੀ ਆ। ਬਰਫ਼ ਅਜੇ ਵੀ ਦਿਖਣ ਡਈ ਜੀ, ਵੇਖ ਲਓ ਰਾਤ ਪੈ ਗਈ ਆ, ਅੱਠ ਵੱਜ ਚੁੱਕੇ ਨੇ, ਬਰਫ਼ ਚਮਕਣ ਡਈ ਆ। ਆਹ ਦੁਕਾਨਾਂ ਵਿਚਾਰੇ ਉੱਥੇ ਅਮੀਰਾਂ ਦਾ ਜਮਾਵੜਾ ਸੀ, ਇੱਥੇ ਸਾਡੇ ਵਰਗੇ ਗਰੀਬਾਂ ਦਾ ਜਮਾਵੜਾ ਵਾ। ਆ ਗੈਸਟ ਹਾਊਸ ਇੱਥੇ ਵੀ ਹੈਗੇ ਆ। ਚਲੋ ਇਹਨਾਂ ਕੋਲ ਵੀ ਆਇਆ ਕਰੋ, ਇੱਧਰ ਵੀ ਕੋਈ ਨਾ ਕੋਈ ਸਮਾਨ ਲੈ ਜਾਇਆ ਕਰੋ। ਚਲੋ ਇੱਕ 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 ਰੁਮਾਲ, ਇੱਕ ਇੱਕ ਰੁਮਾਲ ਜੇ spiti ਉੱਥੇ ਲਿਖਿਆ ਤੇ ਇਹੋ ਜਿਹੇ ਰੁਮਾਲ ਤੁਹਾਡੇ ਕੋਲ ਹੈਗੇ ਆ।
ਜਦੋਂ ਤੂੰ ਇੱਥੋਂ ਖਰੀਦਿਆ ਤਾਂ
ਇਹ spiti ਕਿਹਦੇ ਹੈਗਾ ਤੇ spiti ਨਹੀਂ ਆ,
ਪੁੱਛ ਲੈਂਦੇ।
spiti ਨਹੀਂ ਆ।
ਸਭ ਹੈਗਾ ਕੋਈ ਰੁਮਾਲ ਵੱਡਾ ਸਪੀਤੀ ਖਾਸ?
ਚਲੋ
ਪੁੱਛ ਲਿਓ।
ਚਲੋ ਜੀ, ਇਹ ਜੀ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ, ਨਾਲੇ ਆਪਾਂ ਸੈਰ ਕਰ ਲਈ ਤੇ ਨਾਲੇ ਆਪਾਂ spiti ਦਾ ਬਾਜ਼ਾਰ ਵਿਖਾਇਆ। spiti ਕਿਆ spiti ਦਾ ਬਾਜ਼ਾਰ, ਸਪੈਸ਼ਲੀ kaza ਸ਼ਹਿਰ ਜਿਹੜਾ ਵਾ ਉਹਦੀ ਤੁਹਾਨੂੰ ਜਾਣਕਾਰੀ ਅਸੀਂ ਦਵਾਈ ਆ, ਕਿਹੜੀਆਂ ਕਿਹੜੀਆਂ ਉੱਥੇ ਆਪਸ਼ਨਾਂ ਖਰੀਦਣ ਦੀਆਂ, ਖਾਣ ਦੀਆਂ, ਵੈਸੇ ਸ਼ੌਂਕੀ ਤੌਰ 'ਤੇ ਚੀਜ਼ਾਂ ਲੈਣ ਦੀਆਂ। ਵੀਡੀਓ 'ਤੇ ਨਵੇਂ ਜੇ ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ ਜੇ ਕਮੈਂਟ ਕਰ ਸਕਦੇ ਜੇ, ਜੇ ਕੋਈ ਹੋਰ ਜਾਣਕਾਰੀ ਤੁਹਾਨੂੰ ਹੈਗੀ ਆ ਇਹਦੇ ਬਾਰੇ ਉਹ ਸ਼ੇਅਰ ਕਰ ਸਕਦੇ ਜੇ kaza ਬਾਰੇ। ਤੇ ਭੀੜ ਇੱਦਾਂ ਲੱਗ ਜਾਂਦੀ ਹੈ, ਲਾਈਨ ਲੱਗ ਜਾਂਦੀ ਹੈ ਗੱਡੀਆਂ ਦੀ, ਮੋਟਰਸਾਈਕਲ ਵਾਲੇ ਲਾਗੋਂ ਦੇ ਵਿੱਥਾਂ ਬਣਾ ਬਣੂ ਕੇ ਲੰਘ ਜਾਂਦੇ ਆ ਤੇ ਗੱਡੀਆਂ ਵਾਲੇ ਵਿਚਾਰੇ ਫਸੇ ਰਹਿ ਜਾਂਦੇ ਆ। ਤੁਹਾਡੇ ਸਾਹਮਣੇ ਸਬੂਤ ਪੇਸ਼ ਆ, ਅੱਗੇ ਵੀ ਲਾਈਨ ਲੱਗੀ ਜੀ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵੱਸਦੇ ਰਹੋ ਜੀ। ਓਕੇ ਬਾਏ, ਟਾਟਾ ਜੀ। ਆ ਵੇਖੋ ਕਿੱਦਾਂ ਕੀ ਬਣਿਆ। ਇੱਥੋਂ ਸਾਡਾ ਤੁਰ ਕੇ ਲੰਘਣਾ ਵੀ ਔਖਾ ਹੋ ਗਿਆ ਜੀ, ਗੱਡੀਆਂ ਦੋ ਅੜ ਗਈਆਂ।
Kaçına kadar kaza ਜੀ ਬੁਰੀ ਹਾਲ ਹੈ।
ਯਾਰ ਆਹ ਚੀਜ਼ ਵਧੀਆ ਯਾਰ, ਘਰ ਦੀ ਅੱਜ ਬਣਾਉਣੀ ਚਾਹੀਦੀ ਵੇਖ ਨਾ, ਸਾਰਾ ਪਰਿਵਾਰ ਬਹਿ ਕੇ ਖਾਏ, ਹਨਾ।
ਓ ਹੂੰ ਇੱਦਾਂ ਖਾ ਓਏ ਮਾਲ ਰੋਡ ਤੇ ਕਰ ਲਿਆ, ਮਾਲ ਰੋਡ ਤੇ।
ਹੈਂ ਕੀ ਉਹ ਵੇਖੋ ਵੇਖੋ ਵੇਖੋ, ਉਹ ਹਿਸਾਬ ਨਾਲ ਲਾਓ, ਕੋਈ ਗੱਲ ਨਹੀਂ,
ਓ ਹੋ ਹੋ ਹੋ, ਜਿੱਦਾਂ ਦੀ ਆਈ ਡਿੱਗੀ ਜਾ।
ਵੱਡੇ ਵੱਡੇ ਸ਼ਹਿਰਾਂ ਜਿੱਦਾਂ ਕੋਈ ਹੁੰਦਾ ਵਾ, ਉਹ ਹਿਸਾਬ ਲਾਵਾਂਗੇ ਸਰਾਣਾ।
ਆ ਲੋ,
ਅਰੇ ਕਿਤਨਾ ਗਿਰੋਗੇ ਭਾਈ, ਕਿਤਨਾ ਗਿਰੋਗੇ?
ਆਹੋ
ਇਹ ਕੀ ਹੈ?
ਕੋਈ ਗੱਲ ਨਹੀਂ,
ਹੈ
ਗੱਲ ਤੇ ਬੋਲ।
ਬਾ ਠੀਕ ਆ।
ਰੂਮ
ਹਰੀ ਮਿਰਚ, ਹਰੀ ਮਿਰਚ।
ਹਰੀ।
ਚਲੋ ਜੀ। ਮੋਬਾਈਲ ਮੈਂ ਰੱਖਿਆ।